ਗਲੋਬਲ ਮਾਰਕੀਟ ਤੋਂ ਪੌਜ਼ੀਟਿਵ ਸੰਕੇਤ, ਏਸ਼ੀਆ 'ਚ ਮਿਸ਼ਰਤ ਕਾਰੋਬਾਰ। ਨਵੀਂ ਦਿੱਲੀ, ਗਲੋਬਲ ਮਾਰਕੀਟ ਤੋਂ ਅੱਜ ਮਜ਼ਬੂਤੀ ਦੇ ਸੰਕੇਤ ਮਿਲ ਰਹੇ ਨੇ। ਅਮਰੀਕੀ ਬਾਜ਼ਾਰ ਪਿਛਲੇ ਸੈਸ਼ਨ ਦੌਰਾਨ ਮਜ਼ਬੂਤੀ ਨਾਲ ਬੰਦ ਹੋਣ ਵਿੱਚ ਕਾਮਯਾਬ ਰਹੇ। ਡਾਓ ਜੋਨਸ ਫਿਊਚਰਜ਼ ਵੀ ਅੱਜ ਫਿਲਹਾਲ ਮਜ਼ਬੂਤੀ ਦੇ ਨਾਲ ਕਾਰੋਬਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਯੂਰਪੀ ਬਾਜ਼ਾਰਾਂ ਵਿੱਚ ਵੀ ਪਿਛਲੇ ਸੈਸ਼ਨ ਦੌਰਾਨ ਉਤਸ਼ਾਹ ਬਣਿਆ ਰਿਹਾ। ਵਿਸ਼ਵ ਕੁਸ਼ਤੀ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ, ਅੰਤਿਮ ਪੰਘਾਲ ਨੇ ਕਾਂਸੀ ਦਾ ਤਗਮਾ ਜਿੱਤ ਕੇ ਭਾਰਤ ਨੂੰ ਦਿਵਾਇਆ ਪਹਿਲਾ ਤਗਮਾ। ਨਵੀਂ ਦਿੱਲੀ, ਉੱਨੀ ਸਤੰਬਰ, ਕ੍ਰੋਏਸ਼ੀਆ ਦੇ ਜ਼ਾਗਰੇਬ ਵਿੱਚ ਦੋ ਹਜ਼ਾਰ ਪੱਚੀ ਵਿਸ਼ਵ ਕੁਸ਼ਤੀ ਚੈਂਪੀਅਨਸ਼ਿਪ ਵਿੱਚ ਭਾਰਤ ਨੂੰ ਪਹਿਲੀ ਸਫਲਤਾ ਅੰਤਿਮ ਪੰਘਾਲ ਤੋਂ ਮਿਲੀ। ਇੱਕੀ ਸਾਲਾ ਅੰਤਿਮ ਪੰਘਾਲ ਨੇ ਵੀਰਵਾਰ ਨੂੰ ਔਰਤਾਂ ਦੇ ਤਿੰਨ ਕਿਲੋਗ੍ਰਾਮ ਵਰਗ ਵਿੱਚ ਸਵੀਡਿਸ਼ ਓਲੰਪੀਅਨ ਐਮਾਜ਼ੋਨਾ ਮਾਲਮਗ੍ਰੇਨ ਨੂੰ ਨੌਂ ਇੱਕ ਨਾਲ ਹਰਾ ਕੇ ਕਾਂਸੀ ਦਾ ਤਗਮਾ ਜਿੱਤਿਆ। ਜੀਐਸਟੀ ਵਿੱਚ ਕਟੌਤੀ ਤੋਂ ਬਾਅਦ ਕਿੰਨੀਆਂ ਸਸਤੀਆਂ ਮਿਲਣਗੀਆਂ ਪੁਰਾਣੀਆਂ ਕਾਰਾਂ? ਰੱਤ ਵਿੱਚ ਹਰ ਮਹੀਨੇ ਵੱਡੀ ਗਿਣਤੀ ਵਿੱਚ ਲੋਕ ਸੈਕਿੰਡ ਹੈਂਡ ਕਾਰਾਂ ਖਰੀਦਦੇ ਨੇ, ਜੋ ਕਿ ਵਰਤੀਆਂ ਹੋਈਆਂ ਕਾਰਾਂ ਦੇ ਬਾਜ਼ਾਰ ਦੇ ਤੇਜ਼ੀ ਨਾਲ ਵਾਧੇ ਨੂੰ ਵਧਾ ਰਿਹਾ ਹੈ। ਬਾਈ ਸਤੰਬਰ ਤੋਂ ਨਵੇਂ ਕਾਰ ਖਰੀਦਦਾਰਾਂ ਨੂੰ ਜੀਐਸਟੀ ਦਾ ਫਾਇਦਾ ਹੋਵੇਗਾ, ਜਿਸ ਨਾਲ ਵਾਹਨਾਂ ਦੀਆਂ ਕੀਮਤਾਂ ਵੀ ਘੱਟ ਹੋ ਜਾਣਗੀਆਂ। ਸਰਕਾਰੀ ਸਕੂਲ ਦੇ ਟੀਚਰ ਤੋਂ ਮਿਲੀ ਕਰੋੜਾਂ ਦੀ ਹੈਰੋਇਨ, ਪੁਲਿਸ ਨੇ ਕੀਤੇ ਵੱਡੇ ਖੁਲਾਸੇ। ਪੰਜਾਬ ਦੇ ਅੰਮ੍ਰਿਤਸਰ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪੁਲਿਸ ਨੇ ਇੱਕ ਸਰਕਾਰੀ ਸਕੂਲ ਦੀ ਟੀਚਰ ਨੂੰ ਨਸ਼ੀਲੇ ਪਦਾਰਥਾਂ ਦੀ ਖੇਪ ਸਣੇ ਫੜਿਆ ਹੈ। ਪੁਲਿਸ ਨੇ ਕੁੱਲ ਛੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ ਨੌਂ ਕਿਲੋ ਹੈਰੋਇਨ ਬਰਾਮਦ ਕੀਤਾ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਲਾਂਚ ਕੀਤੀ ਵੈਬਸਾਈਟ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅੱਜ ਵੈਬਸਾਈਟ ਲਾਂਚ ਕੀਤੀ ਹੈ। ਹਾਲ ਹੀ ਵਿੱਚ ਪੰਜਾਬ ਦੇ ਹੜ੍ਹਾਂ ਦੌਰਾਨ ਰਾਹਤ ਸੇਵਾਵਾਂ ਪ੍ਰਦਾਨ ਕਰਨ ਵਾਲੀਆਂ ਵੱਖ-ਵੱਖ ਸਿੱਖ ਸੰਸਥਾਵਾਂ, ਸਮੂਹਾਂ, ਮਸ਼ਹੂਰ ਹਸਤੀਆਂ, ਪੰਜਾਬੀ ਕਲਾਕਾਰਾਂ ਅਤੇ ਅਦਾਕਾਰਾਂ ਦੀ ਇੱਕ ਵਿਸ਼ੇਸ਼ ਕਾਨਫਰੰਸ ਜਥੇਦਾਰ ਗੜਗੱਜ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਵਿਖੇ ਆਯੋਜਿਤ ਕੀਤੀ ਗਈ ਸੀ। ਮੌਤ ਤੋਂ ਬਾਅਦ ਵੀ ਉਸ ਦੇ ਫੋਨ ਤੇ ਮੈਸੇਜ ਆਉਂਦੇ ਰਹੇ। ਡਿਜੀਟਲ ਅਰੈਸਟ 'ਚ ਆਈ ਮਹਿਲਾ ਦੇ ਪਰਿਵਾਰ ਨੂੰ ਉਸ ਦੀ ਮੌਤ ਤੋਂ ਬਾਅਦ ਕੀ ਕੀ ਪਤਾ ਲੱਗਿਆ? ਸਾਈਬਰ ਘੁਟਾਲੇ ਦਾ ਸ਼ਿਕਾਰ ਹੋਈ ਇੱਕ ਛਿਹੱਤਰ ਸਾਲ ਮਹਿਲਾ ਦਾ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ। ਇੱਕ ਛਿਹੱਤਰ ਸਾਲਾ ਸੇਵਾਮੁਕਤ ਮੈਡੀਕਲ ਅਫਸਰ ਨੂੰ ਡਿਜੀਟਲ ਅਰੈਸਟ ਦੇ ਜਾਲ 'ਚ ਫਸਾ ਕੇ ਠੱਗਣ ਵਾਲਿਆਂ ਖਿਲਾਫ ਸਾਈਬਰ ਕ੍ਰਾਈਮ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ। ਦਿੱਲੀ ਯੂਨੀਵਰਸਿਟੀ ਵਿਦਿਆਰਥੀ ਯੂਨੀਅਨ ਚੋਣਾਂ ਲਈ ਵੋਟਾਂ ਦੀ ਗਿਣਤੀ ਸ਼ੁਰੂ। ਏਬੀਵੀਪੀ, ਐਨਐਸਯੂਆਈ ਅਤੇ ਐਸਐਫਆਈ ਗੱਠਜੋੜ 'ਚ ਸਖਤ ਟੱਕਰ। ਦਿੱਲੀ ਯੂਨੀਵਰਸਿਟੀ ਵਿਦਿਆਰਥੀ ਯੂਨੀਅਨ ਚੋਣਾਂ ਲਈ ਵੋਟਾਂ ਦੀ ਗਿਣਤੀ ਸ਼ੁੱਕਰਵਾਰ ਸਵੇਰੇ ਅੱਠ ਵਜੇ ਸ਼ੁਰੂ ਹੋ ਗਈ ਹੈ। ਇੱਕ ਦਿਨ ਪਹਿਲਾਂ ਵੀਰਵਾਰ ਨੂੰ ਦਿਨ ਭਰ ਜਾਰੀ ਰਹੀ VOTING ਸ਼ਾਮ ਸਾਢੇ ਸੱਤ ਵਜੇ ਸਮਾਪਤ ਹੋਈ। ਵਿਦਿਆਰਥੀ ਯੂਨੀਅਨ ਪ੍ਰਧਾਨ ਦੇ ਅਹੁਦੇ ਲਈ ਏਬੀਵੀਪੀ ਦੇ ਆਰੀਅਨ ਮਾਨ, ਐਨਐਸਯੂਆਈ ਦੀ ਜਾਸਲੀਨ ਨੰਦਿਤਾ ਚੌਧਰੀ ਅਤੇ ਐਸਐਫਆਈ I S A ਗੱਠਜੋੜ ਦੀ ਅੰਜਲੀ ਵਿਚਕਾਰ ਸਖਤ ਟੱਕਰ ਹੈ। ਪੰਜਾਬ ਕਾਂਗਰਸ ਮਾਮਲਿਆਂ ਦੇ ਇੰਚਾਰਜ ਜਨਰਲ ਸਕੱਤਰ ਭੂਪੇਸ਼ ਬਘੇਲ ਨੇ ਤਰਨਤਾਰਨ ਦੀ ਆਉਣ ਵਾਲੀ ਉਪ ਚੋਣ ਲਈ ਇੰਚਾਰਜ ਵਜੋਂ ਸਰਦਾਰ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਦੇ ਨਾਮ ਨੂੰ ਤੁਰੰਤ ਪ੍ਰਭਾਵ ਨਾਲ ਪ੍ਰਵਾਨਗੀ ਦੇ ਦਿੱਤੀ ਹੈ। ਇਤਿਹਾਸ ਦੇ ਪੰਨਿਆਂ 'ਚ ਵੀਹ ਸਤੰਬਰ, ਬੈਲਜੀਅਮ 'ਚ ਹੋਇਆ ਸੀ ਵਿਸ਼ਵ ਕੰਨੜ ਸੱਭਿਆਚਾਰ ਸੰਮੇਲਨ ਆਯੋਜਿਤ। ਨਵੀਂ ਦਿੱਲੀ। ਦੋ ਹਜ਼ਾਰ ਛੇ ਨੂੰ ਬੈਲਜੀਅਮ ਦੇ ਹਰਿਨ ਵਿੱਚ ਵਿਸ਼ਵ ਕੰਨੜ ਸੱਭਿਆਚਾਰ ਸੰਮੇਲਨ ਆਯੋਜਿਤ ਕੀਤਾ ਗਿਆ, ਜਿੱਥੇ ਭਾਰਤੀ ਪ੍ਰਵਾਸੀਆਂ ਦੇ ਨੇ ਕੰਨੜ ਭਾਸ਼ਾ ਅਤੇ ਸੱਭਿਆਚਾਰ ਨੂੰ ਵਿਸ਼ਵ ਵਿਆਪੀ ਮਾਨਤਾ ਦੇਣ ਦਾ ਅਹਿਦ ਲਿਆ ਏ। ਉਸੇ ਦਿਨ ਪੰਦਰਾਂ ਸਾਲਾਂ ਬਾਅਦ ਬ੍ਰਸੇਲਜ਼ ਵਿੱਚ ਭਾਰਤ ਮਹੋਤਸਵ ਮੁੜ ਸ਼ੁਰੂ ਹੋਇਆ ਏ। ਇਸ ਤਿਉਹਾਰ ਵਿੱਚ ਭਾਰਤੀ ਸ਼ਾਸਤਰੀ ਨਾਚ, ਸੰਗੀਤ, ਯੋਗਾ, ਦਸਤਕਾਰੀ ਅਤੇ ਪਕਵਾਨਾਂ ਦੀ ਵਿਭਿੰਨ ਸ਼੍ਰੇਣੀ ਦਾ ਪ੍ਰਦਰਸ਼ਨ ਕੀਤਾ ਗਿਆ ਏ। ਜਹਾਜ਼ ਹਾਦਸੇ 'ਚ ਹੋਈ ਮਸ਼ਹੂਰ ਸਿੰਗਰ ਦੀ ਮੌਤ, ਮਿਊਜ਼ਿਕ ਇੰਡਸਟਰੀ 'ਚ ਪਸਰਿਆ ਸੋਗ। ਮਿਊਜ਼ਿਕ ਇੰਡਸਟਰੀ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਏ। ਦੱਸਿਆ ਜਾ ਰਿਹਾ ਹੈ ਕਿ ਕੰਟਰੀ ਮਿਊਜ਼ਿਕ ਦੀ ਦੁਨੀਆ ਨੇ ਇੱਕ ਚਮਕਦਾ ਸਿਤਾਰਾ ਗੁਆ ਦਿੱਤਾ ਏ। ਗ੍ਰੈਮੀ ਪੁਰਸਕਾਰ ਜੇਤੂ ਅਤੇ Nashville Songwriters Hall of Fame ਦੇ ਇੰਡਕਟੀ ਬ੍ਰੈਡ ਜੇਮਸ ਦਾ ਸਤਵੰਜਾ ਸਾਲ ਦੀ ਉਮਰ ਵਿੱਚ ਇੱਕ ਜਹਾਜ਼ ਹਾਦਸੇ ਵਿੱਚ ਦੇਹਾਂਤ ਹੋ ਗਿਆ ਹੈ। ਸੀ ਜੀ ਸੀ ਲਾਂਡਰਾਂ ਨੇ ਪੋਸਟ ਗ੍ਰੈਜੂਏਟ ਸਰਕਾਰੀ ਕਾਲਜ ਚੰਡੀਗੜ੍ਹ ਨਾਲ ਸਮਝੌਤਾ ਪੱਤਰ ਤੇ ਕੀਤੇ ਹਸਤਾਖਰ। Chandigarh group of Chandigarh group of colleges Landran ਨੇ ਪੋਸਟ ਗ੍ਰੈਜੂਏਟ ਸਰਕਾਰੀ ਕਾਲਜ ਸੈਕਟਰ ਗਿਆਰਾਂ ਚੰਡੀਗੜ੍ਹ ਨਾਲ ਇੱਕ ਸਮਝੌਤਾ ਪੱਤਰ ਤੇ ਹਸਤਾਖਰ ਕਰਕੇ ਇੱਕ ਰਣਨੀਤਿਕ ਅਕਾਦਮਿਕ ਭਾਈਚਾਰਾ ਕਾਇਮ ਕੀਤਾ ਹੈ। ਇਸ ਸਮਝੌਤੇ ਦਾ ਉਦੇਸ਼ ਦੋਵਾਂ ਸੰਸਥਾਵਾਂ ਵਿਚਕਾਰ ਸਾਂਝੇ ਵਰਕਸ਼ਾਪਾਂ, ਸੈਮੀਨਾਰਾਂ, ਵਿਦਿਆਰਥੀ ਕੇਂਦਰਿਤ ਗਤੀਵਿਧੀਆਂ, ਫੈਕਲਟੀ ਵਿਕਾਸ ਪ੍ਰੋਗਰਾਮਾਂ ਦੇ ਨਾਲ-ਨਾਲ ਵਿਦਿਆਰਥੀ ਅਤੇ ਫੈਕਲਟੀ ਆਦਾਨ-ਪ੍ਰਦਾਨ ਕਰਨ ਦੇ ਮੌਕੇ ਸਣੇ ਵਿਆਪਕ ਪਹਿਲਕਦਮੀਆਂ ਰਾਹੀਂ ਅਕਾਦਮਿਕ ਸਹਿਯੋਗ ਨੂੰ ਮਜ਼ਬੂਤ ਕਰਨਾ ਹੈ। ਭਾਰਤ ਕੈਨੇਡਾ ਸਬੰਧਾਂ 'ਚ ਸੁਧਾਰ ਖਾਲਿਸਤਾਨੀਆਂ ਨੂੰ ਨਹੀਂ ਆ ਰਹੇ ਪਸੰਦ, ਭਾਰਤੀ ਕੌਂਸਲੇਟ ਤੇ ਕਬਜ਼ਾ ਕਰਨ ਦੀ ਧਮਕੀ। ਭਾਰਤ ਤੇ ਕੈਨੇਡਾ ਦੇ ਸਬੰਧਾਂ 'ਚ ਤਕਰਾਰ ਹੁਣ ਹੌਲੀ-ਹੌਲੀ ਖਤਮ ਹੋ ਰਹੀ ਏ, ਪਰ ਇਹ ਖਾਲਿਸਤਾਨੀ ਸੰਗਠਨਾਂ ਨੂੰ ਚੰਗਾ ਨਹੀਂ ਲੱਗ ਰਿਹਾ। ਅਮਰੀਕਾ ਸਥਿਤ ਖਾਲਿਸਤਾਨੀ ਸੰਗਠਨ ਸਿੱਖ ਫਾਰ ਜਸਟਿਸ ਨੇ ਇੱਕ ਨਵਾਂ ਵਿਵਾਦ ਛੇੜ ਦਿੱਤਾ ਹੈ। ਇਸ ਸਮੂਹ ਨੇ ਵੈਨਕੂਵਰ 'ਚ ਭਾਰਤੀ ਕੌਂਸਲੇਟ ਨੂੰ ਘੇਰਨ ਤੇ ਕਬਜ਼ਾ ਕਰਨ ਦੀ ਧਮਕੀ ਦਿੱਤੀ।